ਬਹੁਤ ਸਾਰੇ ਲੋਕਾਂ ਦੇ ਲਈ ਆਂਡੇ ਸਮਾਂ ਬਚਾਉਣ ਦਾ ਇੱਕ ਵਧੀਆ ਵਿਕਲਪ ਹੈ। ਇਹ ਆਸਾਨੀ ਦੇ ਨਾਲ ਉਪਲਬਧ ਵੀ ਹੋ ਜਾਂਦੇ ਨੇ ਤੇ ਸਸਤੇ ਵੀ ਹੁੰਦੇ ਨੇ ਅਤੇ ਇਹ ਸਭ ਤੋਂ ਜ਼ਿਆਦਾ ਜੋ ਕਿ ਸਿਹਤ ਲਈ ਫਾਇਦੇਮੰਦ ਤੇ ਸਿਹਤਮੰਦ ਵੀ ਹੁੰਦੇ ਨੇ। ਤਾਂ ਬਹੁਤ ਸਾਰੇ ਜ਼ਰੂਰੀ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦੇ ਨੇ। ਆਂਡੇ ਅਕਸਰ ਥੋਕ ਦੇ ਵਿੱਚ ਖਰੀਦੇ ਜਾਂਦੇ ਨੇ, ਕਿਉਂਕਿ ਜਦੋਂ ਤੁਹਾਨੂੰ ਕੁਝ ਹੋਰ ਪਕਾਉਣ ਦਾ ਮਨ ਨਹੀਂ ਹੁੰਦਾ ਤਾਂ ਜਾਂ ਫਿਰ ਜਦੋਂ ਤੁਹਾਨੂੰ ਬੱਚਿਆਂ ਦੇ ਲਈ ਜਲਦੀ ਕੁਝ ਚਾਹੀਦਾ ਹੁੰਦਾ ਹੈ ਤਾਂ ਇਹ ਸਭ ਤੋਂ ਆਸਾਨ ਵਿਕਲਪ ਹੁੰਦੇ ਨੇ। ਇਸ ਤੋਂ ਇਲਾਵਾ ਜਦੋਂ ਕਿਫਾਇਤੀ ਪੌਸ਼ਟਿਕ ਭੋਜਨ ਦੀ ਗੱਲ ਆਉਂਦੀ ਹੈ ਤਾਂ ਆਂਡੇ ਅਕਸਰ ਸਭ ਤੋਂ ਪਹਿਲਾਂ ਮਨ ਦੇ ਵਿੱਚ ਆਉਂਦੇ ਨੇ। ਤਾਂ ਇਹਨਾਂ ਦੇ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਅਸੀਂ ਸਿਹਤਮੰਦ ਚਰਬੀ ਹੁੰਦੇ ਨੇ, ਜੋ ਕਿ ਸਾਰੇ ਸਮੁੱਚੀ ਸਿਹਤ ਲਈ ਫਾਇਦੇਮੰਦ ਹੁੰਦੇ ਨੇ। ਭਾਵੇਂ ਤੁਸੀਂ ਇੱਕ ਬੱਚਾ ਹੋ, ਇੱਕ ਬਜ਼ੁਰਗ ਹੋ, ਇੱਕ ਬਜ਼ੁਰਗ ਵਿਅਕਤੀ ਹੋ ਜਾਂ ਫਿਰ ਇੱਕ ਨੌਜਵਾਨ ਬਾਲਗ ਹੋ, ਹਰ ਰੋਜ਼ ਇੱਕ ਆਂਡੇ ਖਾਣ ਦੇ ਨਾਲ ਕਿਸੇ ਦੇ ਲਈ ਲਾਭਦਾਇਕ ਹੁੰਦਾ ਹੈ। ਤਾਂ ਇਸ ਦੇ ਲਈ ਤੁਸੀਂ ਹਰ ਰੋਜ਼ ਆਂਡੇ ਖਰੀਦਣ ਦੇ ਲਈ ਹਮੇਸ਼ਾ ਸਟੋਰ ਕੀ ਜੋ ਕਿ ਸਟੋਰ ਨਹੀਂ ਕਰ ਸਕਦੇ, ਤਾਂ ਤੁਸੀਂ ਆਂਡੇ ਕਿਵੇਂ ਖਰੀਦਦੇ ਹੋ ਅਤੇ ਸਟੋਰ ਕਰਦੇ ਹੋ ਤਾਂ ਜੋ ਉਹ ਜੋ ਕਿ ਕੁਝ ਦਿਨਾਂ ਲਈ ਤਾਜ਼ਾ ਰਹਿਣ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ ਜੋ ਕਿ ਰੋਜ਼ਾਨਾ ਆਂਡੇ ਦੀ ਵਰਤੋਂ ਕਰਦੇ ਨੇ, ਆਂਡੇ ਖਾਂਦੇ ਨੇ, ਪਰ ਉਹਨਾਂ ਨੂੰ ਸੁਰੱਖਿਅਤ ਕਿਵੇਂ ਰੱਖਦੇ ਨੇ ਇਹ ਵੀ ਉਹਨਾਂ ਦੇ ਅੰਦਰ ਸਵਾਲ ਜ਼ਰੂਰ ਹੁੰਦਾ ਹੈ। ਤਾਂ ਇਹ ਪੋਸ਼ਣ ਵਿਗਿਆਨੀ ਨੇ Instagram ਦੇ ਉੱਤੇ ਫਰਿੱਜ ਦੇ ਵਿੱਚ ਆਂਡੇ ਨੂੰ ਲੰਬੇ ਸਮੇਂ ਲਈ ਤਾਜ਼ਾ ਰੱਖਣ ਦੇ ਲਈ ਕੁਝ ਸੁਝਾਅ ਸਾਂਝੇ ਕੀਤੇ ਨੇ। ਸਭ ਤੋਂ ਪਹਿਲਾਂ ਆਂਡੇ ਸਟੋਰ ਕਰਨਾ ਸਿਰਫ ਲੋੜ ਦੇ ਉੱਤੇ ਹੀ ਉਹਨਾਂ ਦੀ ਵਰਤੋਂ ਕਰਨ ਬਾਰੇ ਨਹੀਂ ਹੈ। ਤੁਹਾਨੂੰ ਇਹ ਵੀ ਜਾਣਨਾ ਜਾਣਨ ਦੀ ਜ਼ਰੂਰਤ ਹੋਵੇਗੀ ਕਿ ਤੂੰ ਉਹਨਾਂ ਨੂੰ ਸਹੀ ਢੰਗ ਦੇ ਨਾਲ ਕਿਵੇਂ ਸਟੋਰ ਕਰਨਾ ਚਾਹੀਦਾ ਹੈ, ਨਹੀਂ ਤਾਂ ਅਸੀਂ ਜੋ ਕਿ ਤੁਸੀਂ ਵੀ ਅਣਜਾਣੇ ਦੇ ਵਿੱਚ ਉਹਨਾਂ ਦੀ ਤਾਜ਼ਗੀ ਨੂੰ ਖਰਾਬ ਕਰ ਸਕਦੇ ਹੋ। ਇਸ ਦੇ ਲਈ ਵਰਤੋਂ ਤੋਂ ਪਹਿਲਾਂ ਉਹਨਾਂ ਦੀ ਜਾਂਚ ਕਰਨਾ ਮਹੱਤਵਪੂਰਨ ਹੈ। ਉਹਨਾਂ ਦੀ ਤਾਜ਼ਗੀ ਦੀ ਜਾਂਚ ਕਰਨ ਅਤੇ ਉਹਨਾਂ ਨੂੰ ਲੰਬੇ ਸਮੇਂ ਲਈ ਤਾਜ਼ਾ ਰੱਖਣ ਦੇ ਲਈ ਤੁਸੀਂ ਕੀ ਕਰ ਸਕਦੇ ਹੋ, ਇਹ ਵੀ ਸਵਾਲ ਉੱਠਦਾ ਹੈ। ਤਾਂ ਇਹ ਜਾਂਚ ਕਰਨ ਦੇ ਲਈ ਕਿ ਆਂਡੇ ਤਾਜ਼ੇ ਨੇ ਜਾਂ ਫਿਰ ਬਾਸੀ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਪਾਓ। ਜੇ ਉਹ ਹੇਠਾਂ ਡੁੱਬ ਜਾਂਦੇ ਨੇ ਤਾਂ ਉਹ ਤਾਜ਼ੇ ਨੇ, ਜੇ ਉਹ ਸਤ੍ਹਾ ਦੇ ਉੱਤੇ ਤੈਰਦੇ ਨੇ ਤਾਂ ਉਹ ਕਈ ਦਿਨਾਂ ਤੋਂ ਬਾਹਰ ਬੈਠੇ ਨੇ, ਯਾਨੀ ਕਿ ਬਾਹਰ ਰੱਖੇ ਹੋਏ ਹੁੰਦੇ ਨੇ। ਇਹਨਾਂ ਆਂਡੇ ਨੂੰ ਖਾਣ ਤੋਂ ਬਚਣਾ ਚਾਹੀਦਾ ਹੈ। ਤਾਂ ਫਿਰ ਗੱਲ ਆਉਂਦੀ ਹੈ ਵੀ ਇਹ ਆਂਡੇ ਸਟੋਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ। ਤਾਂ ਬਹੁਤ ਸਾਰੇ ਲੋਕ ਆਂਡੇ ਘਰ ਲੈ ਕੇ ਆਉਂਦੇ ਨੇ ਅਤੇ ਫਰਿੱਜ ਦੇ ਵਿੱਚ ਰੱਖ ਦਿੰਦੇ ਨੇ। ਉਹ ਉਹਨਾਂ ਨੂੰ ਫਰਿੱਜ ਦੇ ਦਰਵਾਜ਼ੇ ਦੇ ਨਾਲ ਜੁੜੀ ਟਰੇ ਦੇ ਉੱਤੇ ਰੱਖਦੇ ਨੇ, ਹਾਲਾਂਕਿ ਇਹ ਜਗ੍ਹਾ ਸਹੀ ਤਾਪਮਾਨ ਨਹੀਂ ਹੈ। ਇਸ ਦੇ ਬਜਾਏ ਜੇਕਰ ਤੁਸੀਂ ਉਹਨਾਂ ਨੂੰ ਫਰਿੱਜ ਦੇ ਵਿੱਚ ਸਟੋਰ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਵਿਚਕਾਰਲੀ ਸ਼ੈਲਫ ਦੇ ਉੱਤੇ ਰੱਖੋ। ਇਸ ਤਰ੍ਹਾਂ ਆਂਡੇ ਫਰਿੱਜ ਦੇ ਤਾਪਮਾਨ ਦੇ ਵਿੱਚ ਉਤਰਾਅ ਚੜਾਵ ਤੋਂ ਪ੍ਰਭਾਵਿਤ ਨਹੀਂ ਹੋਣਗੇ। ਬਹੁਤ ਸਾਰੇ ਲੋਕ ਪਿਆਜ਼ ਅਤੇ ਲਸਣ ਵਰਗੀਆਂ ਚੀਜ਼ਾਂ ਦੇ ਨਾਲ ਆਂਡੇ ਸਟੋਰ ਕਰਦੇ ਨੇ, ਇਸ ਤੋਂ ਬਚੋ। ਜੇਕਰ ਤੁਸੀਂ ਆਂਡੇ ਨੂੰ ਤਾਜ਼ੇ ਜੋ ਕਿ ਕਹਿ ਸਕਦੇ ਹਾਂ ਵੀ ਤੇਜ਼ ਮਸਾਲੇ ਅਤੇ ਪਿਆਜ਼, ਸਮੁੰਦਰੀ ਭੋਜਨ ਅਤੇ ਫਰਮੈਂਟ ਕੀਤੇ ਭੋਜਨ ਦੇ ਨਾਲ ਸਹੀ ਢੰਗ ਦੇ ਨਾਲ ਢਕੇ ਬਿਨਾਂ ਸਟੋਰ ਕਰਦੇ ਹੋ ਤਾਂ ਉਹਨਾਂ ਦੀ ਤੇਜ਼ ਗੰਧ ਦੇ ਨਾਲ ਉਹਨਾਂ ਨੂੰ ਖਰਾਬ ਕਰ ਦੇਵੇਗੀ। ਇਸ ਤੋਂ ਇਲਾਵਾ ਆਂਡੇ ਇਹਨਾਂ ਭੋਜਨਾਂ ਦੁਆਰਾ ਨਿਕਲਣ ਵਾਲੀਆਂ ਗੈਸਾਂ ਅਤੇ ਗੰਧ ਨੂੰ ਸੋਖ ਲੈਂਦੇ ਨੇ, ਜਿਸ ਦੇ ਨਾਲ ਉਹ ਖਪਤ ਦੇ ਲਈ ਅਯੋਗ ਹੋ ਜਾਂਦੇ ਨੇ। ਆਂਡੇ ਖਰੀਦਣ ਅਤੇ ਵਰਤਣ ਤੋਂ ਪਹਿਲਾਂ ਇਹਨਾਂ ਸੁਝਾਵਾਂ ਦੀ ਪਾਲਣਾ ਜ਼ਰੂਰ ਕਰੋ, ਜਿਵੇਂ ਕਿ ਇਹ ਯਕੀਨੀ ਬਣਾਓ ਕਿ ਉਹ ਖਰਾਬ ਹੋਏ ਬਿਨਾਂ ਕਈ ਦਿਨਾਂ ਤੱਕ ਤਾਜ਼ੇ ਰਹਿਣ।
ਇਸ ਦੇ ਉਲਟ ਜੇਕਰ ਤੁਸੀਂ ਉਹਨਾਂ ਨੂੰ ਲਾਪਰਵਾਹੀ ਦੇ ਨਾਲ ਸਟੋਰ ਕਰਦੇ ਹੋ ਤਾਂ ਉਹਨਾਂ ਦੀ ਗੁਣਵੱਤਾ ਵਿਗੜ ਜਾਵੇਗੀ। ਇਸੇ ਤਰ੍ਹਾਂ ਜਿੰਨੀ ਜਲਦੀ ਹੋ ਸਕੇ ਖਰੀਦੇ ਗਏ ਆਂਡਿਆਂ ਦੀ ਵਰਤੋਂ ਕਰੋ। ਇਹ ਤੁਹਾਨੂੰ ਉਹਨਾਂ ਦੇ ਪੌਸ਼ਟਿਕ ਤੱਤਾਂ ਦੇ ਨਾਲ ਪੂਰਾ ਲਾਭ ਪ੍ਰਾਪਤ ਕਰਨ ਦੀ ਆਗਿਆ ਦੇਵੇਗਾ।